ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜੀ ਆਪਾਂ ਪੜਾਂਗੇ Children Development and pedagogy ਦੇ ਵਿੱਚੋਂ ਜੀ, ਜਿਹੜੇ ਆਪਾਂ ਪੜ੍ਹੇ ਸੀ ਜੀ ਲਾਸਟ ਟਾਈਮ ਆਪਾਂ ਪੜ੍ਹ ਚੁੱਕੇ ਸੀ ਜੀ ਸ਼ਿਸ਼ੂ ਅਵਸਥਾ, ਜਿਹੜਾ ਫਸਟ ਪੜਾਅ ਸੀ ਜੀ ਵਿਕਾਸ ਦਾ। ਤੇ ਅੱਜ ਆਪਾਂ ਪੜਾਂਗੇ ਜੀ ਦੂਸਰਾ ਪੜਾਅ, ਮੁੱਢਲੀ ਬਾਲ ਅਵਸਥਾ। ਠੀਕ ਹੈ ਜੀ। ਜਿਹੜੀ ਮੁੱਢਲੀ ਬਾਲ ਅਵਸਥਾ ਹੁੰਦੀ ਹੈ ਜੀ, ਉਹ ਤਿੰਨ ਤੋਂ ਛੇ ਸਾਲ ਦੇ ਬੱਚੇ ਜਿਹੜੇ ਹੁੰਦੇ ਆ, ਉਹ ਮੁੱਢਲੀ ਬਾਲ ਅਵਸਥਾ ਵਿੱਚ ਆਉਂਦੇ ਆ ਜੀ। ਠੀਕ ਹੈ ਜੀ। ਇਸ ਸਮੇਂ ਬੱਚੇ ਦਾ ਭਾਰ ਹੈ ਜਿਹੜਾ ਪੰਦਰਾਂ ਪੌਂਡ ਹੋ ਜਾਂਦਾ ਅਤੇ ਜਿਹੜੀ ਹਾਈਟ ਹੈ ਸੱਤ ਜਾਂ ਅੱਠ ਇੰਚ ਵੱਧ ਜਾਂਦੀ ਹੈ। ਅਤੇ ਜਿਹੜਾ ਪੰਜ ਸਾਲ ਦਾ ਬੱਚਾ ਹੁੰਦਾ ਜੀ, ਉਹਦਾ ਕੱਦ ਹੁੰਦਾ ਬਿਆਲੀ ਜਾਂ ਤਰਤਾਲੀ ਇੰਚ। ਠੀਕ ਹੈ ਜੀ। ਭਾਰ ਹੁੰਦਾ ਬਿਆਲੀ ਜਾਂ ਤਰਤਾਲੀ ਇੰਚ ਪੌਂਡ ਦੇ ਹਿਸਾਬ ਨਾਲ ਵੱਧਦਾ ਜੀ। ਠੀਕ ਹੈ ਜੀ ਭਾਰ। ਅਤੇ ਜੇਕਰ ਤਿੰਨ ਸਾਲ ਦਾ ਬੱਚਾ ਢਾਈ ਫੁੱਟ ਦਾ ਹੈ ਜੀ, ਹਾਂਜੀ, ਜੇ ਤਿੰਨ ਸਾਲ ਦਾ ਬੱਚਾ ਢਾਈ ਫੁੱਟ ਦਾ ਹੈ, ਤਾਂ ਜਦੋਂ ਆਪਣੀ ਏਜ ਵਿੱਚ ਆਊਗਾ ਜੀ, ਤਾਂ ਉਹਦਾ ਹਾਈਟ ਜਿਹੜੀ ਉਹ ਤੋਂ ਦੁੱਗਣੀ ਵਧੂਗੀ, ਮਤਲਬ ਪੰਜ ਫੁੱਟ ਦੀ ਹੋਊਗੀ। ਠੀਕ ਹੈ ਜੀ। ਅਤੇ ਮੁੱਢਲੀ ਬਾਲ ਅਵਸਥਾ ਵਿੱਚ ਗਿਆਨ ਇੰਦਰੀਆਂ ਪੂਰੀਆਂ ਕੰਮ ਕਰਦੀਆਂ ਹਨ। ਜਿਹੜੀਆਂ ਗਿਆਨ ਇੰਦਰੀਆਂ ਹੁੰਦੀਆਂ ਆਪਣੀਆਂ ਜੀ, ਠੀਕ ਹੈ, ਉਹ ਕੰਮ ਕਰਦੀਆਂ, ਜਿਵੇਂ ਆਪਾਂ ਸੈਂਸ ਔਰਗਨਸ ਕਹਿੰਦੇ ਹਾਂ ਜੀ ਆਪਣੇ, ਉਹ ਹਰ ਚੀਜ਼ ਨੂੰ ਸਮਝ ਲੈਂਦਾ ਹੈ। ਠੀਕ ਹੈ ਜੀ। ਹਰ ਚੀਜ਼ ਨੂੰ ਛੋਟੇ ਬੱਚੇ ਹੁੰਦੇ ਦੇਖੋ, ਜਦੋਂ ਆ ਜਾਂਦੇ ਆ ਤਿੰਨ ਤੋਂ ਛੇ ਸਾਲ ਦੀ ਉਮਰ ਤੱਕ, ਉਹ ਹਰ ਚੀਜ਼ ਨੂੰ ਸਮਝਣਾ ਸ਼ੁਰੂ ਕਰ ਦਿੰਦੇ ਆ। ਠੀਕ ਹੈ ਜੀ। ਅਤੇ ਫਸਟ ਹੈਗਾ ਜੀ ਗਤੀਆਤਮਕ ਵਿਕਾਸ। ਇਸ ਉਮਰ ਵਿੱਚ ਬੱਚੇ ਦੀ ਗਤੀਆਤਮਕ ਵਿਕਾਸ ਵੱਧ ਜਾਂਦਾ ਹੈ। ਬੱਚੇ ਦੀਆਂ ਅੱਖਾਂ ਅਤੇ ਹੱਥ ਪੂਰੀ ਤਰੀਕੇ ਨਾਲ ਕੰਮ ਕਰਦੇ ਹਨ। ਠੀਕ ਹੈ ਜੀ। ਉਹ ਆਪਣੀ ਕੰਘੀ ਆਪ ਕਰ ਲੈਂਦਾ, ਪੌੜੀਆਂ ਚੜ੍ਹ ਦਿੰਦਾ ਜੀ, ਜੰਪਿੰਗ ਵੀ ਕਰਨ ਲੱਗ ਜਾਂਦਾ, ਛੋਟੇ ਛੋਟੇ ਕੰਮ ਕਰਨ ਲੱਗ ਜਾਂਦਾ ਅਤੇ ਆਪਣੇ ਹਮ ਉਮਰ ਦੇ ਬੱਚੇ ਨਾਲ ਵੀ ਮਿਲਣ ਲੱਗ ਜਾਂਦਾ ਜੀ। ਠੀਕ ਹੈ ਜੀ। ਉਹਨਾਂ ਨਾਲ ਵੀ ਗੱਲਾਂ ਬਾਤਾਂ ਕਰਨ ਲੱਗ ਜਾਂਦਾ, ਆਪਣੀ ਜਿਹੜੀ ਇੱਛਾ ਹੁੰਦੀ ਉਹ ਵੀ ਜ਼ਾਹਿਰ ਕਰਨ ਲੱਗ ਜਾਂਦਾ ਆਪਣੇ ਮਾਪਿਆਂ ਅੱਗੇ। ਅਤੇ ਨੈਕਸਟ ਹੈਗਾ ਜੀ ਮਾਨਸਿਕ ਵਿਕਾਸ। ਬੱਚਾ ਪੜ੍ਹਨਾ ਲਿਖਣਾ ਸ਼ੁਰੂ ਕਰ ਦਿੰਦਾ ਜੀ, ਖੇਡਣਾ ਸ਼ੁਰੂ ਕਰ ਦਿੰਦਾ, ਕਈ ਤਰ੍ਹਾਂ ਦੇ ਐਕਸ਼ਨ ਹੁੰਦੇ ਆ, ਠੀਕ ਹੈ ਜੀ, ਉਹ ਸਿੱਖ ਲੈਂਦਾ, ਸ਼ਬਦਾਂ ਦੇ ਅਰਥ ਸਿੱਖ ਲੈਂਦਾ, ਕੁਝ ਕੁ ਸ਼ਬਦਾਂ ਦੇ ਅਰਥ ਸਿੱਖਦਾ ਜੀ। ਛੇ ਸਾਲ ਦੀ ਉਮਰ ਤੱਕ ਬੱਚਾ ਪੱਚੀ ਸੌ ਸ਼ਬਦ ਬਾਰੇ ਜਾਣਕਾਰੀ ਪ੍ਰਾਪਤ ਕਰ ਲੈਂਦਾ, ਪਰ ਉਹਨਾਂ ਨੂੰ ਪੱਚੀ ਸੌ ਸ਼ਬਦਾਂ ਦੇ ਅਰਥ ਨਹੀਂ ਪਤਾ ਹੁੰਦੇ। ਠੀਕ ਹੈ ਜੀ। ਅਤੇ ਭਾਸ਼ਾ ਵਿੱਚ ਇਸ ਟਾਈਮ ਦੇ ਵਿੱਚ ਦੋਸ਼ ਉਤਪੰਨ ਵੀ ਹੋ ਜਾਂਦਾ ਜੀ, ਜਿਵੇਂ ਬੋਲਣ ਵਿੱਚ ਤੋਤਲੇ ਬੋਲਣ ਲੱਗ ਜਾਂਦੇ ਆ ਬੱਚੇ। ਠੀਕ ਹੈ ਜੀ। ਖਿਡੌਣਿਆਂ ਬਾਰੇ ਜਾਣਕਾਰੀ ਤਾਂ ਹੁੰਦੀ ਹੈ ਉਹਨਾਂ ਨੂੰ, ਪਰ ਉਹਨਾਂ ਦੇ ਅੰਦਰਲੇ ਸਿਸਟਮ ਬਾਰੇ ਨਹੀਂ ਉਹਨੂੰ ਪਤਾ ਹੁੰਦਾ ਵੀ ਇਹ ਕਿਸ ਤਰ੍ਹਾਂ ਚੱਲ ਰਿਹਾ, ਇਹਨਾਂ ਦੀ ਆਵਾਜ਼ ਕਿੱਥੋਂ ਆਉਂਦੀ। ਠੀਕ ਹੈ ਜੀ। ਟੂਟੀ ਖੋਲ੍ਹਣੀ ਤਾਂ ਆਉਂਦੀ ਹੁੰਦੀ ਹੈ ਜੀ, ਉਹਨੂੰ ਬੰਦ ਕਰਨ ਬਾਰੇ ਘੱਟ ਨੌਲੇਜ ਹੁੰਦੀ ਹੈ। ਕੁਛ ਬੱਚੇ ਐਕਟਿਵ ਹੁੰਦੇ ਵੀ ਹੈ, ਉਹਨਾਂ ਨੂੰ ਹੁੰਦੀ ਹੈ, ਬਟ ਜਿਹੜੇ ਨਹੀਂ ਹੁੰਦੀ ਤਾਂ ਉਹ ਦੇਰ ਨਾਲ ਸਮਝਦੇ ਆ। ਠੀਕ ਹੈ ਜੀ। ਭਾਵਨਾਤਮਕ ਵਿਕਾਸ ਕਿਵੇਂ ਹੁੰਦਾ ਜੀ? ਮਾਤਾ ਪਿਤਾ ਨਾਲ ਸਨੇਹ ਪੈਦਾ ਹੁੰਦਾ ਜੀ। ਹਰ ਉਮਰ ਦੇ ਬੱਚਿਆਂ ਵੱਲ, ਆਪਣੇ ਹਮ ਉਮਰ ਦੇ ਬੱਚਿਆਂ ਨਾਲ, ਹਰ ਉਮਰ ਦੇ ਬੱਚਿਆਂ ਨਾਲ ਵੱਲ ਖਿੱਚੇ ਜਾਂਦੇ ਨੇ, ਹਮ ਉਮਰ ਦੇ ਬੱਚਿਆਂ ਵੱਲ ਵੀ ਖਿੱਚੇ ਜਾਂਦੇ ਨੇ। ਹਮ ਉਮਰ ਮਤਲਬ ਜਿਹੜੀ ਆਪਣੀ ਸੇਮ ਉਹਦੀ ਏਜ ਦੇ ਹੋਣਗੇ। ਹ ਅਤੇ ਹਰ ਉਮਰ ਦੇ ਕੋਈ ਵੀ ਏਜ ਦਾ ਬੱਚਾ, ਜਿਵੇਂ ਉਹਨਾਂ ਵਿੱਚ ਜੀ ਨਫ਼ਰਤ, ਈਰਖਾ, ਸ਼ਰਮੀਲਾਪਨ ਵੀ ਪ੍ਰਗਟ ਹੋ ਸਕਦਾ ਜੀ। ਵੱਡਿਆਂ ਤੋਂ ਅਗਵਾਈ ਕਰਵਾਉਂਦੇ ਨੇ, ਆਪਣੇ ਆਪ ਨੂੰ ਬੱਚਿਆਂ ਬੱਚੇ ਪਿਆਰ ਕਰਨ ਲੱਗ ਜਾਂਦੇ ਹਨ, ਮਾਪਿਆਂ ਨਾਲ ਗੁੱਸਾ ਕਰਨ ਲੱਗ ਜਾਂਦੇ ਹਨ, ਜਿੱਦੀ ਹਠੀ ਹੋ ਜਾਂਦੇ ਨੇ ਜੀ, ਤੋੜ ਭੰਨ ਵੀ ਕਰਨ ਲੱਗ ਜਾਂਦੇ ਕਈ ਵਾਰ, ਜਿਵੇਂ ਬੱਚਾ ਕਿਸੇ ਚੀਜ਼ ਪਿੱਛੇ ਜਿੱਦ ਕਰਨ ਲੱਗ ਜਾਂਦਾ ਕਿ ਨਹੀਂ, ਮੈਨੂੰ ਆਹ ਲੈਣੀ ਹੋਈ ਹੈ। ਠੀਕ ਹੈ ਜੀ।
ਨੈਕਸਟ ਹੈਗਾ ਜੀ ਸਮਾਜਿਕ ਵਿਕਾਸ। ਬੱਚੇ ਦੇ ਵਧਣ ਨਾਲ ਉਸਦਾ ਸਮਾਜ ਦਾ ਵੀ ਵਿਕਾਸ ਹੁੰਦਾ ਜੀ, ਜਿਹੜਾ ਦਾਇਰਾ ਹੁੰਦਾ ਵੱਧਦਾ ਜਾਂਦਾ, ਠੀਕ ਹੈ ਜੀ। ਉਹ ਸਮੂਹਿਕ ਕਿਰਿਆਵਾਂ ਕਰਨ ਲੱਗ ਜਾਂਦਾ, ਗਰੁੱਪ ਬਣਾਉਣੇ ਸ਼ੁਰੂ ਕਰ ਦਿੰਦਾ, ਗਰੁੱਪ ਅਨੁਸਾਰ ਆਪਣੇ ਆਪ ਨੂੰ ਬਦਲਦਾ ਜੀ, ਉਹਨਾਂ ਵਰਗੀਆਂ ਹਰਕਤਾਂ ਕਰਦਾ, ਉਹਨਾਂ ਵਰਗੋਂ ਰਹਿਣਾ ਸ਼ੁਰੂ ਕਰਦਾ ਜੀ। ਅਤੇ ਲੜਕੇ ਅਤੇ ਲੜਕੀ ਵਿੱਚ ਇਸ ਉਮਰ ਦੇ ਵਿੱਚ ਕੋਈ ਭੇਦਭਾਵ ਨਹੀਂ ਹੁੰਦਾ ਜੀ, ਠੀਕ ਹੈ ਜੀ। ਉਹ ਸਵੈ ਕੇਂਦਰਿਤ ਹੋ ਜਾਂਦਾ ਹੈ, ਦੋਸਤ ਮਿੱਤਰ ਬਣਾਉਣਾ ਸ਼ੁਰੂ ਕਰ ਦਿੰਦਾ ਹੈ, ਸਹਿਯੋਗੀ ਬਣ ਜਾਂਦਾ ਹੈ, ਠੀਕ ਹੈ ਜੀ। ਰਚਨਾਤਮਕ ਕਿਰਿਆਵਾਂ, ਕਿਹੜੀ ਰਚਨਾਤਮਕ ਕਿਰਿਆਵਾਂ ਕਰਦਾ ਜੀ? ਨਵੀਆਂ ਚੀਜ਼ਾਂ ਬਣਾਉਣੀਆਂ ਸ਼ੁਰੂ ਕਰ ਦਿੰਦਾ, ਠੀਕ ਹੈ। ਉਹ ਇਸ ਉਮਰ ਵਿੱਚ ਬੱਚੇ ਦੀ ਅੱਖਾਂ ਉੱਪਰ ਜ਼ਿਆਦਾ ਵਜ਼ਨ ਨਹੀਂ ਪਾਉਣਾ ਚਾਹੀਦਾ। ਕੁਝ ਬੱਚੇ ਫੋਨ ਵਗੈਰਾ ਦੇਖਣ ਦੇਖਦੇ ਆ ਜੀ, ਤਾਂ ਆਪਾਂ ਨੂੰ ਇਹ ਅਵੋਇਡ ਕਰਨਾ ਚਾਹੀਦਾ, ਧਿਆਨ ਰੱਖਣਾ ਚਾਹੀਦਾ, ਠੀਕ ਹੈ। ਅਤੇ ਇਸ ਲਈ ਇਹਨਾਂ ਦੀਆਂ ਅੱਖਾਂ ਦੇ ਉੱਤੇ ਜ਼ਿਆਦਾ ਵਜ਼ਨ ਪੈ ਜਾਂਦਾ ਜੀ, ਕੋਈ ਵੀ ਚੀਜ਼ ਦਾ ਪ੍ਰਭਾਵ ਪੈ ਸਕਦਾ, ਠੀਕ ਹੈ ਜੀ। ਨੈਕਸਟ ਹੈਗਾ ਜੀ, ਬੱਚੇ ਵਿੱਚ ਈਰਖਾ ਦੀ ਭਾਵਨਾ ਪੈਦਾ ਹੋ ਜਾਂਦੀ ਹੈ ਜੀ, ਹੀਨ ਭਾਵਨਾ ਪੈਦਾ ਹੋ ਜਾਂਦੀ ਹੈ। ਤਾਂ ਇਸ ਸਮੇਂ ਵਿੱਚ ਅਧਿਆਪਕ ਨੂੰ ਚਾਹੀਦਾ ਕਿ ਉਹਨਾਂ ਨੂੰ ਛੋਟੀ ਛੋਟੀ ਗੱਲਾਂ ਵਿੱਚ ਜੋ ਵੀ ਚੰਗੇ ਕੰਮ ਕਰਨ ਜਾਂ ਕੋਈ ਵੀ ਚੰਗੀ ਗੱਲ ਕਰਦੇ ਆ ਜਾਂ ਕੋਈ ਆਪਸ ਦੇ ਵਿੱਚ ਕਿਸੇ ਨਾਲ ਕੋਈ ਵੀ ਐਕਟੀਵਿਟੀ ਕਲਾਸ ਦੇ ਵਿੱਚ ਕਰਦੇ ਆ, ਚੰਗੇ ਨੰਬਰ ਲੈਂਦੇ ਆ ਜਾਂ ਕੰਮ ਟਾਈਮ ਸਮੇਂ ਤੋਂ ਪਹਿਲਾਂ ਕਰ ਲੈਂਦੇ ਆ, ਤਾਂ ਉਹਨਾਂ ਨੂੰ ਛੋਟੀ ਛੋਟੀ ਚੀਜ਼ਾਂ ਲਈ ਮਾਨਤਾ ਦੇਣੀ ਚਾਹੀਦੀ ਹੈ, ਠੀਕ ਹੈ ਜੀ। ਸਮਾਜਿਕ ਸਮਾਯੋਜਨ, ਸਮਾਜ ਦੇ ਵਿੱਚ ਸਮਾਯੋਜਨ ਪੈਦਾ ਕਰਨਾ ਚਾਹੀਦਾ ਜੀ, ਠੀਕ ਹੈ ਜੀ। ਨੈਤਿਕਤਾ ਦਾ ਵਿਕਾਸ, ਜਿਹੜੇ ਨਿਯਮ ਹਰ ਥਾਂ 'ਤੇ ਬਣੇ ਹੋਏ ਆ ਉਹਨਾਂ ਨੂੰ ਸਿਖਾਉਣੇ ਚਾਹੀਦੇ ਨੇ ਜੀ, ਵੱਡਿਆਂ ਦਾ ਆਦਰ ਕਰਨਾ, ਛੋਟਿਆਂ ਨਾਲ ਪਿਆਰ ਕਰਨਾ, ਆਪਸ 'ਚ ਮਿਲ ਜੁਲ ਕੇ ਰਹਿਣਾ, ਠੀਕ ਹੈ। ਮੋਰਲ ਵੈਲਿਊਜ਼ ਸਿਖਾਉਣੀਆਂ ਚਾਹੀਦੀਆਂ ਨੇ, ਠੀਕ ਹੈ ਜੀ। ਇਹ ਉਸ ਤੋਂ ਮੋਰਲ ਵੈਲਿਊਜ਼ ਨੂੰ ਵਧਾਉਣ ਦੇ ਲਈ ਉਹਨਾਂ ਨੂੰ ਇਨਾਮ ਦੇਣਾ ਚਾਹੀਦਾ, ਜਗਿਆਸਾ ਵਧਾਉਣੀ ਚਾਹੀਦੀ ਹੈ, ਸੰਵੇਦਾਤਮਕ ਗਤੀ ਦਾ ਤਾਲਮੇਲ ਬਣਾਉਣਾ ਚਾਹੀਦਾ, ਠੀਕ ਹੈ ਜੀ। ਇਹ ਉਦੋਂ ਵੱਧਦੀ ਜਦੋਂ ਜਦੋਂ ਉਸਨੂੰ ਅਸੀਂ ਵੱਖਰੇ ਵੱਖਰੇ ਰੰਗ ਦਿਖਾਵਾਂਗੇ, ਠੀਕ ਹੈ ਜੀ। ਇਹਦੇ ਨਾਲ ਕੀ ਹੈ? ਸੰਵੇਗਾਤਮਕ ਸੰਵੇਦ ਆਤਮਕ ਗਤੀ ਹੈ ਜਿਹੜੀ ਜੀ ਵੱਧ ਜਾਂਦੀ ਹੈ। ਹਾਂਜੀ, ਹੋਪ ਸੋ ਜੀ ਤੁਹਾਨੂੰ ਮੁੱਢਲੀ ਬਾਲ ਅਵਸਥਾ ਬਾਰੇ ਜਿਹੜੀ ਜਾਣਕਾਰੀ ਹੈ ਜੀ ਚੰਗੀ ਤਰ੍ਹਾਂ ਸਮਝ ਆਈ ਹੋਊਗੀ। ਮੈਂਨੇ ਬਹੁਤ ਈਜ਼ੀ ਅਤੇ ਸਰਲ ਤਰੀਕੇ ਨਾਲ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਜੀ। ਅਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ, ਪਲੀਜ਼ ਮੇਰੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। Thank you, ਧੰਨਵਾਦ।